ਕਿਸਾਨਾਂ ਵੱਲੋਂ ਝੋਨੇ ਦੀ ਬਿਜਾਈ ਦੇ ਲਈ ਪੌਦ ਤਿਆਰ ਕੀਤੀ ਜਾ ਰਹੀ ਹੈ ਔਰ ਪੰਦਰਾਂ ਜੂਨ ਤੋਂ ਪੰਜਾਬ ਦੇ ਵਿੱਚ ਝੋਨੇ ਦੀ ਬਿਜਾਈ ਹੋਣੀ ਹੈ। ਜਿੰਨੀ ਕਿ ਪੌਦ ਦੀ ਤਿਆਰੀ ਕਰਨੀ ਹੈ ਕਿਸਾਨ ਨੇ ਆਪਣੀ ਪੌਦ ਝੋਨੇ ਦੀ ਬਿਜਾਈ ਦੇ ਲਈ, ਉਸ ਦੇ ਲਈ ਕਿਸਾਨਾਂ ਵੱਲੋਂ ਪੌਦ ਨੂੰ ਤਿਆਰ ਕਰਨ ਲਈ ਬਿਜਲੀ ਵੀ ਜਿੰਨੀ ਜ਼ਰੂਰਤ ਹੈ ਉਨੀ ਬਿਜਲੀ ਵੀ ਮਿਲ ਰਹੀ ਹੈ ਪੰਜਾਬ ਸਰਕਾਰ ਵੱਲੋਂ। ਪੰਜਾਬ ਪਾਵਰਕਾਮ ਕਿਸਾਨਾਂ ਨੂੰ ਬਿਜਲੀ ਵੀ ਸਪਲਾਈ ਕਰ ਰਿਹਾ ਹੈ। ਪੰਦਰਾਂ ਜੂਨ ਤੋਂ ਪੰਜਾਬ ਦੇ ਵਿੱਚ ਝੋਨੇ ਦੀ ਬਿਜਾਈ ਸ਼ੁਰੂ ਹੋਣੀ ਹੈ, ਉਸ ਦੇ ਲਈ ਕਿਸਾਨਾਂ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀ ਗਈਆਂ। ਕਿਸਾਨ ਨਾਲ ਗੱਲਬਾਤ ਕਰਦੇ ਹਾਂ ਕਿ ਪੌਦ ਕਿੰਨ ਇਹ ਜਦ ਪੌਦ ਲਾਈ ਹੈ।
ਇਹ ਪੌਦ ਚਾਰ ਕਿਲੋ ਇੱਕ ਏਕੜ ਦੀ ਹੁੰਦੀ ਹੈ। ਚਾਰ ਕਿਲੋ ਬੀਜ ਇੱਕ ਏਕੜ ਵਾਸਤੇ ਹੁੰਦਾ ਹੈ।
ਜੀ।
ਉਹ ਹਿਸਾਬ ਨਾਲ ਬਹੁਤ ਬੀਜ।
ਪੰਜਾਬ 'ਚ ਕਦੋਂ ਤੋਂ ਬਿਜਾਈ ਸ਼ੁਰੂ ਹੋਣੀ ਹੈ ਆਪਾਂ?
ਇਹ ਪੰਦਰਾਂ ਪੰਦਰਾਂ ਤੋਂ ਲਾਈਟ ਛੱਡਣੀ ਹੈ।
ਤੇ ਆਪਾਂ ਇਸਦੀ ਤਿਆਰੀ ਕਰ ਰਹੇ ਹੋ ਤੁਸੀਂ?
ਤਿਆਰੀ ਕਰ ਰਹੇ ਹਾਂ ਜੀ। ਇਹ ਚਾਰ ਏਕੜ।
ਲਾਈਟ ਵਗੈਰਾ ਆ ਰਹੀ ਹੈ?
ਲਾਈਟ ਹਾਲੇ ਤਾਂ ਆ ਰਹੀ ਹੈ।
ਅੱਛਾ।
ਹਾਂਜੀ, ਪੰਦਰਾਂ ਤੋਂ ਪਤਾ ਲੱਗੇਗਾ ਪੂਰੀ।
ਅੱਛਾ, ਹੁਣ ਕਿ ਆਈ ਜਾ ਰਹੀ, ਮਤਲਬ ਜ਼ਰੂਰਤ ਜਿੰਨੀ ਪੂਰੀ।
ਹੁਣ ਚਾਰ ਪੰਜ ਘੰਟੇ ਆਈ ਜਾਂਦੀ ਹੈ। ਹਾਂ, ਜਿੰਨੀ ਕੁ ਪੌਦ ਨੂੰ ਲੋੜ ਹੈ ਆਈ ਜਾਂਦੀ ਹੈ।
ਠੀਕ। ਹਾਂਜੀ, ਕੀ ਨਾਮ ਤੁਹਾਡਾ?
ਹਰਜੀਤ ਸਿੰਘ।
ਹਰਜੀਤ ਸਿੰਘ ਜੀ, ਕਿਸ ਤਰ੍ਹਾਂ ਦੀ ਤਿਆਰੀ ਹੈ, ਕਿਹੜੀ ਫਸਲ ਦੀ ਵੀ ਤਿਆਰੀ ਹੋ ਰਹੀ ਹੈ?
ਇੱਕ ਚੌਦਾਂ ਜੀਰੀ ਤੇ ਇੱਕ ਮੁੱਛਲ। ਹਾਂ ਜੀ, ਬਹੁਤ ਤਿਆਰ ਕਰ ਰਹੇ।
ਤੇ ਲਾਈਟ ਵਗੈਰਾ ਆ ਰਹੀ ਹੈ?
ਲਾਈਟ ਫੁੱਲ ਆ ਰਹੀ ਹੈ।
ਤੇ ਝੋਨੇ ਦੀ ਬਿਜਾਈ ਕਦੋਂ ਕਰਨੀ ਹੈ, ਤਾਰੀਖ ਕਿੰਨੀ ਦੇ ਗਵਰਨਮੈਂਟ ਨੇ?
ਪੰਦਰਾਂ ਤਰੀਕ ਹੈ ਜੀ।
ਪੰਦਰਾਂ। ਕਿੰਨੇ ਇਹ ਕਿੱਲਿਆਂ ਦੇ ਵਿੱਚ ਲੈ ਰਹੇ ਹੋ ਤੁਸੀਂ ਅੰਦਾਜ਼ਾ?
ਸਾਢੇ ਸੱਤ ਕਿੱਲਾ ਖੇਤੀ ਕਰ।
ਸੱਤ ਕਿੱਲੇ।
ਹਾਂ।
ਮੈਂ ਡਾਕਟਰ ਜਸਵਿੰਦਰ ਸਿੰਘ, ਮੁੱਖ ਖੇਤੀਬਾੜੀ ਅਫਸਰ ਪਟਿਆਲਾ, ਪਟਿਆਲਾ ਜ਼ਿਲ੍ਹੇ ਦੇ ਸਮੂਹ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਪੰਜਾਬ ਸਰਕਾਰ ਵੱਲੋਂ ਝੋਨਾ ਲਗਾਉਣ ਦੀ ਮਿਥੀ ਮਿਤੀ ਪੰਦਰਾਂ ਜੂਨ ਤੋਂ ਬਾਅਦ ਹੀ ਆਪਣੇ ਖੇਤਾਂ ਦੇ ਵਿੱਚ ਝੋਨਾ ਲਗਾਉਣਾ ਸ਼ੁਰੂ ਕਰਨ। ਇਸ ਤੋਂ ਇਲਾਵਾ ਮੈਂ ਇਹ ਵੀ ਅਪੀਲ ਕਰਦਾ ਹਾਂ ਕਿ ਉਹ ਵੱਧ ਸਮਾਂ ਲੈਣ ਵਾਲੀਆਂ ਕਿਸਮਾਂ ਬੀਜਣ ਤੋਂ ਗੁਰੇਜ਼ ਕਰਨ ਅਤੇ ਜੋ ਕਿਸਮਾਂ ਖਾਸ ਕਰ ਪੀ ਆਰ ਇੱਕ ਸੌ ਛੱਬੀ ਘੱਟ ਸਮਾਂ ਲੈਂਦੀਆਂ ਹਨ, ਉਹਨਾਂ ਨੂੰ ਆਪਣੇ ਖੇਤਾਂ ਦੇ ਵਿੱਚ ਬੀਜਣ। ਜੋ ਪੀ ਆਰ ਇੱਕ ਸੌ ਛੱਬੀ ਕਿਸਮ ਹੈ, ਇਹ ਬਿਜਾਈ ਤੋਂ ਲੈ ਕੇ ਪੱਕਣ ਤੱਕ ਤਕਰੀਬਨ ਇੱਕ ਸੌ ਵੀਹ ਦਿਨ ਲੈਂਦੀ ਹੈ। ਇਸ ਤਰ੍ਹਾਂ ਆਪਾਂ ਆਪਣੇ ਧਰਤੀ ਹੇਠਲੇ ਪਾਣੀ ਦੀ ਬਚਤ ਕਰ ਸਕਾਂਗੇ, ਖੇਤੀ ਖਰਚੇ ਘਟਾ ਸਕਾਂਗੇ ਅਤੇ ਆਪਣਾ ਮੁ- ਮੁਨਾਫਾ ਵਧਾ ਸਕਾਂਗੇ। ਦੂਸਰਾ, ਪੱਕਣ ਤੋਂ ਬਾਅਦ ਜੋ ਇਸ ਦਾ ਨਾੜ ਬਚਦਾ ਹੈ, ਉਹ ਵੀ ਲੰਬਾ ਸਮਾਂ ਲੈਣ ਵਾਲੀਆਂ ਕਿਸਮਾਂ ਤੋਂ ਕਾਫੀ ਘੱਟ ਹੁੰਦਾ ਹੈ। ਉਸ ਨੂੰ ਵੀ ਆਪਾਂ ਬੜੇ ਸੌਖੇ ਤਰੀਕੇ ਦੇ ਨਾਲ ਸੰਭਾਲ ਕਰ ਸਕਾਂਗੇ ਅਤੇ ਬਾਅਦ ਦੇ ਵਿੱਚ ਆਪਾਂ ਨੂੰ ਕਿਸੇ ਤਰ੍ਹਾਂ ਦੀ ਅੱਗ ਲਗਾਉਣ ਦੀ ਵੀ ਜ਼ਰੂਰਤ ਨਹੀਂ ਪਵੇਗੀ। ਇਸ ਤੋਂ ਇਲਾਵਾ ਮੈਂ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਜ਼ਿਲ੍ਹੇ ਦੇ ਵਿੱਚ ਵੱਧ ਤੋਂ ਵੱਧ ਰਕਬਾ ਝੋਨੇ ਦੀ ਸਿੱਧੀ ਬਿਜਾਈ ਹੇਠ ਲੈ ਕੇ ਆਉਣ। ਇਸ ਤਰ੍ਹਾਂ ਆਪਾਂ ਧਰਤੀ ਹੇਠਲੇ ਪਾਣੀ ਦੀ ਬਚਤ ਕਰ ਸਕਾਂਗੇ। ਹੁਣ ਤੱਕ ਪਟਿਆਲੇ ਜ਼ਿਲ੍ਹੇ ਦੇ ਵਿੱਚ ਪੰਜ ਹਜ਼ਾਰ ਏਕੜ ਤੋਂ ਜ਼ਿਆਦਾ ਦਾ ਰਕਬਾ ਝੋਨੇ ਦੀ ਸਿੱਧੀ ਬਿਜਾਈ ਹੇਠ ਆ ਚੁੱਕਾ ਹੈ ਅਤੇ ਅਸੀਂ ਆਸ ਕਰਦੇ ਹਾਂ ਕਿ ਅਸੀਂ ਇਸ ਨੂੰ ਡੇਢਾ ਜਾਂ ਦੁੱਗਣੇ ਤੱਕ ਲੈ ਕੇ ਜਾਵਾਂਗੇ।
ਮੈਂ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.